ਆਪਾਂ ਗੱਲ ਕਰਾਂਗੇ ਇਸ ਪਾਵਨ ਪਵਿੱਤਰ ਸਥਾਨ ਦੀ, ਜਿੱਥੇ ਅਨੇਕਾਂ ਹੀ ਪ੍ਰਕਾਰ ਦੇ ਸਿੰਘ ਸ਼ਹੀਦਾਂ ਨੇ ਆਪਣੀ ਸ਼ਹਾਦਤ ਦਿੱਤੀ।
ਇਹ ਪੁਰਾਤਨ ਸਮੇਂ ਤੋਂ ਸਿੰਘ ਜਿਹੜੇ ਜੁਝਾਰੂ ਸਿੰਘ ਸੀ, ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਸੀ, ਕਿ ਜਿੰਨਾ ਸਮਾਂ ਜੰਗ ਯੁੱਧ ਨਹੀਂ ਸੀ ਚੱਲਦੀ ਤੇ ਸਿੰਘ ਜਦ ਸ਼ਾਂਤੀ ਵਿੱਚ ਜੰਗਲਾਂ ਦੇ ਵਿੱਚ ਰਹਿੰਦੇ ਸੀ ਤਾਂ ਫਿਰ ਇੰਨਾ ਇੰਨਾ ਬਾਰਾਂ ਬਾਰਾਂ ਘੰਟੇ ਬਾਣੀ ਪੜ੍ਹਦੇ ਸੀ। ਤੇ ਨੱਬੇ ਸਾਲ ਦੀ ਉਮਰ ਸੀ ਸਿੰਘ ਸਾਹਿਬ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਦੀ, ਜਦੋਂ ਉਹਨਾਂ ਦੀ ਸ਼ਹੀਦੀ ਹੋਈ ਹੈ ਤੋਪ ਦੇ ਗੋਲੇ ਦੇ ਨਾਲ।
ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਸਭ ਤੋਂ ਪਹਿਲਾਂ ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਬੈਠੀ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ scroll punjab. ਆਪਾਂ ਗੱਲ ਕਰਾਂਗੇ ਇਸ ਪਾਵਨ ਪਵਿੱਤਰ ਸਥਾਨ ਦੀ, ਜਿੱਥੇ ਅਨੇਕਾਂ ਹੀ ਪ੍ਰਕਾਰ ਦੇ ਸਿੰਘ ਸ਼ਹੀਦਾਂ ਨੇ ਆਪਣੀ ਸ਼ਹਾਦਤ ਦਿੱਤੀ। ਤਾਂ ਆਓ ਜਾਣਦੇ ਹਾਂ ਇਸ ਸਥਾਨ ਦਾ ਇਤਿਹਾਸ। ਸਾਡੇ ਨਾਲ ਜੁੜ ਚੁੱਕੇ ਨੇ ਇਸ ਸਥਾਨ ਦੇ ਗ੍ਰੰਥੀ ਸਿੰਘ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਇਸ ਸਥਾਨ ਦਾ ਤੁਸੀਂ ਪਹਿਲਾਂ ਇਤਿਹਾਸ ਦੱਸਿਓ, ਫਿਰ ਜਿਹੜਾ ਅੱਜ ਦਾ ਦਿਨ ਜਿਵੇਂ ਬੜਾ ਮਹਾਨ ਹੈ ਕਿ ਜਿਵੇਂ ਇੱਥੇ ਚੁਪਹਿਰਾ ਸਾਹਿਬ ਇੱਥੇ ਕਟੀਚਿਆ, ਜਿਹੜਾ ਚੁਪਹਿਰਾ ਸਾਹਿਬ ਹੈ, ਚੁਪਹਿਰਾ ਸਾਹਿਬ ਦੀ ਮਹਾਨਤਾ ਤੇ ਇਸ ਸਥਾਨ ਦਾ ਇਤਿਹਾਸ ਜ਼ਰੂਰ ਦੱਸਿਓ।
ਇਸ ਸਥਾਨ ਦਾ ਜਿਹੜਾ ਇਤਿਹਾਸ ਹੈਗਾ, ਬਾਬਾ ਹਨੂਮਾਨ ਸਿੰਘ ਜੀ, ਸਿੰਘ ਸਾਹਿਬ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਜੋ ਕਿ ਅਕਾਲ ਤਖਤ ਸਾਹਿਬ ਦੇ ਜੋ ਆਪ ਜੀ ਨੇ ਇੱਥੇ ਆਪ ਜੀ ਨੇ ਇਤਿਹਾਸ ਦਾ ਜੋ ਪਾਰਦਰਸ਼ੀ ਜੋ ਫੋਟੋ ਆਪ ਜੀ ਨੇ ਦੇਖੀ, ਉਹਦੇ ਵਿੱਚ ਉਹਨਾਂ ਨੇ ਐਡ ਕੀਤਾ ਹੋਇਆ ਕਿ ਅਠਾਰਾਂ ਸੌ ਪੰਤਾਲੀ ਦੇ ਵਿੱਚ ਅਕਾਲੀ ਫੂਲਾ ਸਿੰਘ ਤੋਂ ਬਾਅਦ ਇਹਨਾਂ ਨੂੰ ਉੱਥੇ ਜਥੇਦਾਰੀ ਮਿਲੀ, ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਅਤੇ ਬੁੱਢਾ ਦਲ ਦੀ ਜਥੇਦਾਰੀ। ਪੁਰਾਤਨ ਸਮੇਂ ਦੇ ਵਿੱਚ ਜਿਹੜੇ ਬੁੱਢਾ ਦਲ ਦੇ ਜਥੇਦਾਰ ਹੁੰਦੇ ਸੀ, ਉਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ। ਅਤੇ ਸਿੰਘ ਸਾਹਿਬ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਨੂੰ ਇਸ ਸਥਾਨ 'ਤੇ ਅਤੇ ਜਿਹੜਾ ਅਕਾਲ ਤਖਤ ਸਾਹਿਬ ਅਤੇ ਬੁੱਢੇ ਦਲ ਦੇ ਸੱਤਵੇਂ ਜਥੇਦਾਰ ਹੋਣ ਦਾ ਮਾਣ ਪ੍ਰਾਪਤ ਹੈ, ਜਿਨ੍ਹਾਂ ਨੇ ਮੁੱਦਕੀ ਅਤੇ ਫੇਰੂ ਦੀ ਜੋ ਅੰਗਰੇਜ਼ਾਂ ਦੇ ਨਾਲ ਸਭ ਤੋਂ ਵੇਢਲੀ ਜਿਹੜੀ ਵਾਰ ਲੱਗੀ ਸੀ, ਉਹਦੇ ਵਿੱਚ ਇਹਨਾਂ ਨੇ ਸਭ ਤੋਂ ਅਹਿਮ ਰੋਲ ਨਿਭਾ ਕੇ ਪੈਂਤੀ ਹਜ਼ਾਰ ਤੋਂ ਅੱਸੀ ਹਜ਼ਾਰ ਦੇ ਕਰੀਬ ਵਿੱਚ ਸਿੰਘਾਂ ਦੇ ਨਾਲ ਜਦ ਮੁਸਲਮਾਨ ਅੰਗਰੇਜ਼ਾਂ ਨੇ ਇੱਥੇ ਕਬਜ਼ਾ ਕੀਤਾ ਅਤੇ ਮਹਾਰਾਣੀ ਜਿੰਦ ਕੌਰ ਨੇ ਇਹਨਾਂ ਨੂੰ ਚਿੱਠੀ ਭੇਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕਿ ਆਪ ਜੀ ਨੂੰ ਪਤਾ ਲੱਗ ਗਿਆ ਕਿ ਅੰਗਰੇਜ਼ਾਂ ਨੇ ਧੱਕੇ ਨਾਲ ਪੰਜਾਬ ਦੇ ਉੱਤੇ ਕਬਜ਼ਾ ਕੀਤਾ ਅਤੇ ਅਕਾਲ ਤਖਤ ਸਾਹਿਬ ਜਿਹੜੀ ਹੈ ਇਹ ਸਿੱਖੀ ਦੀ ਧਰੋਹਰ ਹੈ, ਅਤੇ ਇਸ ਕਰਕੇ ਸਿੱਖੀ ਦੀ ਧਰੋਹਰ 'ਤੇ ਅਸੀਂ ਇੱਕ ਦਾਸ ਹੋ ਕਰਕੇ ਆਪ ਜੀ ਨੂੰ ਚਿੱਠੀ ਭੇਜ ਰਹੇ ਹਾਂ ਕਿ ਸਾਡੇ ਹੱਥੋਂ ਸਾਰਾ ਕੁਛ ਨਿਕਲ ਗਿਆ, ਹੁਣ ਅੰਗਰੇਜ਼ ਇਸ ਪੰਜਾਬ ਦੇਸ਼ 'ਤੇ ਕਾਬਜ਼ ਹੋ ਗਏ ਨੇ ਅਤੇ ਆਪ ਜੀ ਅਕਾਲ ਤਖਤ ਸਾਹਿਬ ਦੇ ਨੁਮਾਇੰਦੇ ਅਤੇ ਜਥੇਦਾਰ ਹੋ ਅਤੇ ਆਪ ਜੀ ਦੇ ਹੱਥ ਪੰਥ ਦੀ ਵਾਗਡੋਰ ਹੈ। ਇਸ ਕਰਕੇ ਬੇਨਤੀ ਪ੍ਰਵਾਨ ਕਰੋ ਕਿ ਅੰਗਰੇਜ਼ਾਂ ਨਾਲ ਤੁਸੀਂ ਹੀ ਮੱਥਾ ਲਾ ਸਕਦੇ ਹੋ। ਇਸ ਕਰਕੇ ਅਕਾਲ ਤਖਤ ਦੇ ਸੱਤਵੇਂ ਜਥੇਦਾਰ ਅਕਾਲੀ ਬਾਬਾ ਹਨੂਮਾਨ ਸਿੰਘ ਜੀ ਹੋਏ ਨੇ। ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਫੇਰੂ ਅਤੇ ਮੁੱਦਕੀ ਦੀ ਜੰਗ ਕਰਦੇ ਹੋਏ ਜਦ ਫਿਰੋਜ਼ਪੁਰ ਦੀ ਸਾਈਡ ਤੋਂ ਇੱਥੇ ਆਏ ਨੇ, ਇੱਥੇ ਆ ਕੇ ਪੰਜ ਸੌ ਦੇ ਕਰੀਬ ਸ਼ਹੀਦ ਸਿੰਘਾਂ ਦਾ ਇੱਥੇ ਅੰਗੀਠਾ ਸਾਹਿਬ ਬਣਿਆ ਹੋਇਆ। ਇੱਥੇ ਪੰਜ ਸੌ ਦੇ ਕਰੀਬ ਸ਼ਹੀਦ ਸਿੰਘਾਂ ਨਾਲ ਇਹਨਾਂ ਨੇ ਸ਼ਹੀਦੀ ਪਾਈ ਹੈ। ਤੋਪ ਦੇ ਗੋਲੇ ਦੇ ਨਾਲ ਬਾਬਾ ਹਨੂਮਾਨ ਸਿੰਘ ਦੀ ਸ਼ਹੀਦੀ ਹੋਈ ਹੈ। ਅਤੇ ਸ਼ਹੀਦੀ ਤੋਂ ਬਾਅਦ ਜਦ ਇੱਥੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਖਾਂ ਨੇ ਇੱਥੋਂ ਦੀ ਸੇਵਾ ਸ਼ੁਰੂ ਕਰਵਾਈ ਤੇ ਇੱਥੋਂ ਕਈ ਕਾਰਕੁਨ, ਇੱਥੋਂ ਕਈ ਇੱਥੋਂ ਗੋਲੇ ਤੋਪ ਦੇ ਕਈ ਹਥਿਆਰ ਐਸੇ ਨਿਕਲੇ ਜਿੱਥੋਂ ਇਹ ਪ੍ਰਤੱਖ ਤੇ ਪ੍ਰੋੜਤਾ ਹੁੰਦੀ ਹੈ ਕਿ ਇੱਥੇ ਬਾਬਾ ਹਨੂਮਾਨ ਸਿੰਘ ਦੀ ਸ਼ਹੀਦੀ ਹੋਈ ਹੈ। ਅਤੇ ਇੱਥੇ ਪੰਜ ਸੌ ਸ਼ਹੀਦ ਸਿੰਘਾਂ ਦਾ ਇੱਕ ਅੰਗੀਠਾ ਸਾਹਿਬ ਵੱਖਰਾ ਹੈ ਤੇ ਦੂਸਰੇ ਪਾਸੇ ਬਾਬਾ ਹਨੂਮਾਨ ਸਿੰਘ ਜੀ ਦਾ ਅੰਗੀਠਾ ਸਾਹਿਬ ਵੱਖਰਾ ਹੈ। ਅਤੇ ਜਿਹੜੀ ਚੁਪਹਿਰਾ ਸਾਹਿਬ ਦੀ ਇਹ ਤੁਸੀਂ ਆਪ ਜੀ ਨੇ ਇਹ ਸੰਗਤ ਦੇ ਵਿੱਚ ਉਤਸ਼ਾਹ ਹੋਣ ਕਰਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜੋ ਦਮਦਮਾ ਸਾਹਿਬ ਦੇ ਵਿੱਚ ਬਾਬਾ ਜੀ ਚੁਪਹਿਰਾ ਸਾਹਿਬ ਕਰਦੇ ਰਹੇ। ਮਤਲਬ ਚੁਪਹਿਰਾ ਸਾਹਿਬ ਦਾ ਮਤਲਬ ਹੁੰਦਾ ਕਿ ਚਾਰ ਪਹਿਰ, ਤਿੰਨ ਘੰਟੇ ਦਾ ਇੱਕ ਪਹਿਰ ਹੁੰਦਾ, ਬਾਰਾਂ ਤੋਂ ਲੈ ਕੇ ਦੁਪਹਿਰੇ ਬਾਰਾਂ ਵਜੇ ਤੱਕ ਦੇ ਵਿੱਚ ਬਾਬਾ ਦੀਪ ਸਿੰਘ ਜੀ ਉੱਥੇ ਇੱਕ ਸੌ ਇੱਕ ਸ੍ਰੀ ਜਪਜੀ ਸਾਹਿਬ ਦੇ ਪਾਠ ਕਰਦੇ ਰਹੇ। ਉਹਨਾਂ ਨੂੰ ਚੁਪਹਿਰਾ ਕਿਹਾ ਸਮ ਜਾਂਦਾ ਸੀ। ਇਸ ਕਰਕੇ ਸਭ ਤੋਂ ਪਹਿਲਾ ਚੁਪਹਿਰਾ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਗੁਰਦੁਆਰਾ ਸ਼ਹੀਦ ਸਿੰਘ ਸ਼ਹੀਦਗੰਜ ਦੇ ਵਿੱਚ ਉੱਥੇ ਸ਼ੁਰੂ ਕੀਤਾ ਸੀ। ਉੱਥੋਂ ਸੰਗਤਾਂ ਦਾ ਉਤਸ਼ਾਹ ਵੱਧਦਾ ਗਿਆ ਤੇ ਸੰਗਤਾਂ ਦਾ ਬਾਬਾ ਦੀਪ ਸਿੰਘ ਜੀ ਦੇ ਨਾਲ ਪ੍ਰੇਮ ਵੱਧਦਾ ਗਿਆ। ਸੰਗਤਾਂ ਨੂੰ ਮਨ ਜੋ ਮਨ ਮਨ ਦੀਆਂ ਮੁਰਾਦਾਂ ਸੀ, ਜੋ ਅਰਦਾਸਾਂ ਬੇਨਤੀਆਂ ਅਕਾਲ ਪੁਰਖ ਮਹਾਰਾਜ ਆਪ ਸ਼ਹੀਦਾਂ ਸਿੰਘਾਂ ਨੂੰ ਜਿਹੜਾ ਪੂਜਦਾ ਉਹਨਾਂ ਦੀਆਂ ਪੂਰੀਆਂ ਕਰਦੇ ਨੇ। ਇਸ ਕਰਕੇ ਸੰਗਤ ਦੇ ਮਨ ਦੇ ਵਿੱਚ ਇੱਥੇ ਵੀ ਉਤਸ਼ਾਹ ਸੀ ਕਿ ਇੱਥੋਂ ਵੀ ਸੰਗਤ ਅੰਮ੍ਰਿਤਸਰ ਸਾਹਿਬ ਜਾਂਦੀ ਸੀ ਤੇ ਇੱਥੇ ਵਾਲੀ ਸੰਗਤ ਨੂੰ ਬੜੀ ਮੁਸ਼ਕਲ ਹੁੰਦੀ ਸੀ ਕਿਉਂਕਿ ਉੱਥੇ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਇਹ ਵੀ ਬੜਾ ਵੱਡਾ ਸ਼ਹੀਦਾਂ ਸਿੰਘਾਂ ਦਾ ਸਥਾਨ ਹੋਣ ਕਰਕੇ ਸੰਗਤ ਦੇ ਸਹਿਯੋਗ ਨਾਲ ਸੰਗਤ ਨੇ ਉਪਰਾਲਾ ਕੀਤਾ ਕਿ ਇਸ ਸਥਾਨ 'ਤੇ ਵੀ ਅਸੀਂ ਸ੍ਰੀ ਚੁਪਹਿਰਾ ਸਾਹਿਬ ਸ਼ੁਰੂ ਕਰੀਏ। ਚੁਪਹਿਰਾ ਸਾਹਿਬ ਦੇ ਵਿੱਚ ਕੋਈ ਆਪਸ਼ਨ ਨਹੀਂ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਾਰਾਂ ਘੰਟੇ ਦਾ ਟਾਈਮ ਨਹੀਂ ਹੈਗਾ ਸੰਗਤ ਕੋਲ ਕਿ ਰਾਤ ਬਾਰਾਂ ਵਜੇ ਤੋਂ ਲੈ ਕੇ ਦੁਪਹਿਰੇ ਬਾਰਾਂ ਵਜੇ ਤੱਕ ਸੰਗਤ ਕੀ ਨਾਲ ਦਾ ਵੀ ਇੱਥੇ ਨਾਮ ਜਪ ਸਕੇ ਜਾਂ ਇੰਨੀ ਬਾਣੀ ਪੜ੍ਹ ਸਕੇ। ਇਸ ਕਰਕੇ ਉਹ ਚਾਰ ਪਹਿਰਾਂ ਤੋਂ ਚਾਰ ਘੰਟੇ ਨੂੰ ਚੁਪਹਿਰਾ ਸੰਗਤ ਮਤਲਬ ਇੱਕ ਚੁਪਹਿਰਾ ਸਮਾਗਮ ਨਾਮ ਰੱਖਿਆ। ਕੋਈ ਉਹ ਨਹੀਂ ਹੈ ਇੱਥੇ ਵੀ ਕੋਈ ਚੁਪਹਿਰਾ ਇੱਕ ਕੋਈ ਨਵੀਂ ਰੀਤ ਜਾਂ ਜਿੱਦਾਂ ਪੂਰਨਮਾਸ਼ੀ ਸੰਗਰਾਂਦ ਕੋਈ ਨਵਾਂ ਨਹੀਂ ਕੁਛ ਚੱਲਿਆ। ਇਹ ਪੁਰਾਤਨ ਸਮੇਂ ਤੋਂ ਸਿੰਘ ਜਿਹੜੇ ਜੁਝਾਰੂ ਸਿੰਘ ਸੀ, ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਸੀ ਕਿ ਜਿੰਨਾ ਸਮਾਂ ਜੰਗ ਯੁੱਧ ਨਹੀਂ ਸੀ ਚੱਲਦੇ ਤੇ ਸਿੰਘ ਜਦ ਸ਼ਾਂਤੀ ਵਿੱਚ ਜੰਗਲਾਂ ਦੇ ਵਿੱਚ ਰਹਿੰਦੇ ਸੀ ਤਾਂ ਫਿਰ ਇੰਨਾ ਇੰਨਾ ਬਾਰਾਂ ਬਾਰਾਂ ਘੰਟੇ ਬਾਣੀ ਪੜ੍ਹਦੇ ਸੀ, ਤੋਂ ਜ਼ਿਆਦਾ ਤੋਂ ਜ਼ਿਆਦਾ ਬਾਣੀ ਪੜ੍ਹਦੇ ਸੀ। ਇਸ ਕਰਕੇ ਸਿੰਘਾਂ ਦੇ ਮਨ ਦੇ ਵਿੱਚ ਹੁੰਦਾ ਸੀ ਕਿ ਚਾਰ ਪਹਿਰ ਜਿਹੜੀ ਰਾਤ ਦੇਣਾ ਤੇ ਚਾਰ ਪਹਿਰ ਦੀ ਜਿਹੜੀ ਰਾਤ ਹੈਗੀ ਆ ਕਿ ਅੱਧਾ ਦਿਨ ਅਸੀਂ ਬਾਣੀ ਪੜ੍ਹੀਏ ਤੇ ਅੱਧਾ ਦਿਨ ਜਿਹੜੇ ਅਸੀਂ ਕਾਰ ਵਿਹਾਰ ਕਰ ਲਈਏ। ਇਸ ਕਰਕੇ ਸਿੰਘਾਂ ਨੂੰ ਇਹ ਵੀ ਹੁੰਦਾ ਸੀ ਕਿ ਸਵੇਰੇ ਅੰਮ੍ਰਿਤ ਬਾਰਾਂ ਵਜੇ ਤੱਕ ਜਦ ਜੰਗ ਯੁੱਧ ਨਹੀਂ ਸੀ ਸ਼ੁਰੂ ਹੋਇਆ ਤਾਂ ਬਾਰਾਂ ਵਜੇ ਤੱਕ ਸਿੰਘ ਬਾਣੀ ਪੜ੍ਹਦੇ ਰਹਿੰਦੇ ਸੀ। ਬਾਰਾਂ ਵਜੇ ਤੋਂ ਬਾਅਦ ਜਿਹੜੇ ਸਿੰਘ ਕਿਸੇ ਵੇਲੇ ਜੰਗ ਲੱਗ ਗਿਆ, ਕੁਛ ਵੀ ਹੋ ਗਿਆ, ਇਸ ਕਰਕੇ ਸਿੰਘਾਂ ਨੂੰ ਹੁੰਦਾ ਸੀ ਵੱਧ ਤੋਂ ਵੱਧ ਅਸੀਂ ਅਭਿਆਸ ਕਰ ਸਕੀਏ, ਵੱਧ ਤੋਂ ਵੱਧ ਸਿਮਰਨ ਕਰ ਸਕੀਏ, ਤੇ ਉਹਨੂੰ ਚੁਪਹਿਰਾ ਸਾਹਿਬ ਕਿਹਾ ਜਾਂਦਾ ਸੀ। ਇਸ ਸਥਾਨ 'ਤੇ ਚੁਪਹਿਰਾ ਜਪ ਤਪ ਸਮਾਗਮ ਦੇ ਨਾਮ ਦੇ ਉੱਤੇ ਸੰਗਤ ਨੇ ਇਹ ਸਮਾਗਮ ਸ਼ੁਰੂ ਕਰਵਾਇਆ ਤੇ ਪ੍ਰਬੰਧਕ ਜਨਾਂ ਨੇ ਬੜਾ ਸਹਿਯੋਗ ਦਿੱਤਾ ਤੇ ਸੰਗਤ ਦੇ ਮਨ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੁੰਦਾ। ਹਰ ਐਤਵਾਰ ਦੇ ਵਿੱਚ ਪੱਚੀ ਤੋਂ ਤੀਹ ਚਾਲੀ ਹਜ਼ਾਰ ਸੰਗਤ ਹੁੰਦੀ ਆ, ਆਪ ਜੀ ਨੇ ਦੇਖਿਆ। ਤੇ ਬੜਾ ਵੱਡਾ ਮਹਾਂਪੁਰਸ਼ਾਂ ਦਾ ਇਹ ਸਥਾਨ ਹੈ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਦੇ ਬਚਨ ਹੋਏ ਆ, ਉਹਨਾਂ ਨੇ ਇਹ ਸਥਾਨ ਪ੍ਰਗਟ ਕੀਤਾ ਤੇ ਇੱਥੇ ਬੜੀ ਮਹਾਰਾਜ ਦੀ ਕਿਰਪਾ, ਸੰਗਤ ਬਹੁਤ ਜ਼ਿਆਦਾ ਇੱਥੇ ਸੰਗਤ ਅਸਥਾਨ ਨਾਲ ਪ੍ਰੇਮ ਕਰਦੀ ਹੈ।
ਤੇ ਸੰਗਤ ਨੂੰ ਇੱਥੇ ਬੜੇ ਅਨੁਭਵ ਹੁੰਦੇ ਜਿਹੜੇ ਕਿ ਅਜੋਕੇ ਸਮੇਂ ਦੇ ਵਿੱਚ ਅਸੀਂ ਸਾਨੂੰ ਵੀ ਸੁਣਨ ਨੂੰ ਮਿਲਦੇ ਆ ਤੇ ਅਸੀਂ ਆਪਣੇ ਵੀ ਕਈ ਵਾਰੀ ਅਨੁਭਵ ਇੱਥੇ ਕੀਤੇ ਕਿ ਇੱਥੇ ਬੜੀ ਮਹਾਰਾਜ ਦੀ ਕਿਰਪਾ ਵਾ। ਤੇ ਜਿੱਥੇ ਜਿੱਥੇ ਵੀ ਸ਼ਹੀਦ ਸਿੰਘਾਂ ਦਾ ਖੂਨ ਡੁੱਲਿਆ, ਉਹ ਸਾਰੀਆਂ ਧਰਤੀਆਂ ਪਵਿੱਤਰ ਤੇ ਅਕਾਲ ਪੁਰਖਾਂ ਨੂੰ ਉਹ ਧਰਤੀ ਪਿਆਰੀ ਲੱਗਦੀ ਹੈ, ਕਿਉਂਕਿ ਅਕਾਲ ਪੁਰਖ ਦੇ ਨਾਮ ਤੇ ਉਹਨਾਂ ਨੇ ਆਪਣਾ ਖੂਨ ਡੋਲਿਆ। ਇਸ ਕਰਕੇ ਇਸ ਸਥਾਨ ਦੀ ਬੜੀ ਵੱਡੀ ਮਾਨਤਾ ਹੈ। ਤੇ ਬਾਕੀ ਇਸ ਸਥਾਨ ਤੇ ਹਰ ਸਮਾਗਮ, ਜਿੱਦਾਂ ਦਸਵੀਂ ਸਮਾਗਮ ਇੱਥੇ ਮਨਾਇਆ ਜਾਂਦਾ, ਸੰਗਰਾਂਦ ਜਾਂ ਹੋਰ ਵੀ ਗੁਰੂ ਮਹਾਰਾਜ ਜਾਂ ਸੰਤਾਂ ਮਹਾਂਪੁਰਸ਼ਾਂ ਦੇ ਜਿੰਨੇ ਸਮਾਗਮ ਨੇ, ਉਹ ਬੜੇ ਪ੍ਰੇਮ ਭਾਵ ਤੇ ਸ਼ਰਧਾ ਦੇ ਨਾਲ ਮਨਾਏ ਜਾਂਦੇ ਨੇ। ਤਰ੍ਹਾਂ ਤਰ੍ਹਾਂ ਦੇ ਵਿਦਵਾਨ ਇੱਥੇ ਆਉਂਦੇ ਨੇ, ਪੰਥ ਦੇ ਵਿਦਵਾਨ, ਰਾਗੀ ਢਾਡੀ ਸਾਰੇ ਬੁਲਾਏ ਜਾਂਦੇ ਨੇ, ਜੋ ਆ ਕਰਕੇ ਇਤਿਹਾਸ ਗੁਰਮਤਿ ਵਿਚਾਰਾਂ ਦੇ ਨਾਲ ਇਹ ਸੰਗਤ ਨੂੰ ਜੋੜ ਕੇ ਤੇ ਸਿੱਖੀ ਦਾ ਜੋ ਸਿਧਾਂਤ ਹੈ ਉਹ ਜਾਗਰੂਕ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਪ੍ਰਬੰਧਕ ਜਨਾਂ ਦਾ ਬੜਾ ਉਪਰਾਲਾ ਹੈ ਕਿ ਹਰ ਸਮਾਗਮ ਦੇ ਵਿੱਚ ਬੜੇ ਮਹਾਨ ਵਿਦਵਾਨ ਸਾਰੇ ਸੰਸਾਰ ਤੋਂ ਬੁਲਾ ਕਰਕੇ ਤੇ ਸੰਗਤ ਨੂੰ ਗੁਰਮਤਿ ਦੀ ਵਿਚਾਰਧਾਰਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਕਰਕੇ ਇਸ ਸਥਾਨ ਦੇ ਉੱਤੇ ਪੰਜ ਸੌ ਤੋਂ ਵੱਧ ਸ਼ਹੀਦ ਸਿੰਘ ਉਹਨਾਂ ਦਾ ਅੰਗੀਠਾ ਹੈ ਤੇ ਅਤੇ ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਪਾਵਨ ਅੰਗੀਠਾ ਸਾਹਿਬ ਹੈ। ਇੱਥੇ ਲਾਗੇ ਕਈ ਸਥਾਨ ਹੈਗੇ ਆ ਕਿ ਉਸ ਜੰਗ ਦੇ ਵਿੱਚ ਕਈ ਹੋਰ ਵੀ ਸ਼ਹੀਦ ਸਿੰਘ ਜਿੱਦਾਂ ਜਿੱਥੇ ਜਿੱਥੇ ਹੁੰਦੇ ਗਏ ਆ, ਉੱਦਾਂ ਕਈ ਹੋਰ ਵੀ ਸ਼ਹੀਦੀ ਸਥਾਨ ਇਸ ਰਸਤੇ ਤੇ ਹੈਗੇ। ਤੇ ਨੱਬੇ ਸਾਲ ਦੀ ਉਮਰ ਸੀ ਸਿੰਘ ਸਾਹਿਬ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਦੀ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਹੈ ਤੋਪ ਦੇ ਗੋਲੇ ਦੇ ਨਾਲ, ਜਦੋਂ ਫੇਰੂ ਤੇ ਮੁੱਦਕੀ ਦੀ ਜੰਗ ਵਿੱਚ ਉਹਨਾਂ ਨੇ ਹਿੱਸਾ ਲਿਆ। ਤੇ ਵਰਲਡ ਦੀ ਸਭ ਤੋਂ ਪਹਿਲੀ ਜਿਹੜੀ ਹਿੰਦੁਸਤਾਨ ਦੇ ਵਿੱਚ ਵਾਰ ਲੱਗੀ ਹੈ ਅੰਗਰੇਜ਼ਾਂ ਦੇ ਨਾਲ, ਉਹ ਸਿੰਘ ਸਾਹਿਬ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੇ ਪਹਿਲੀ ਵਾਰ ਵਾਰ ਕੀਤੀ ਹੈ ਕਿ ਤੁਸੀਂ ਇਸ ਹਿੰਦੁਸਤਾਨ ਦੇ ਨਾਲ, ਇਹ ਭਾਰਤ ਦੇਸ਼ ਨਾਲ ਧੱਕਾ ਕਰ ਰਹੇ ਹੋ, Punjab ਦੇਸ਼ ਨਾਲ ਧੱਕਾ ਕਰ ਰਹੇ ਹੋ, ਜਿਹੜੀ ਸਿੱਖਾਂ ਦਾ ਰਾਜ ਸੀ ਆਪ ਜੀ ਨੇ ਧੱਕੇ ਨਾਲ ਹਥਿਆਇਆ। ਇਹ ਸਭ ਤੋਂ ਪਹਿਲਾ ਇਨਕਲਾਬੀ ਜਿਹੜਾ ਯੁੱਧ ਮੋਰਚਾ ਸੀ ਉਹ ਸਿੰਘ ਸਾਹਿਬ ਅਮਰ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਨੇ ਸ਼ੁਰੂ ਕੀਤਾ। ਇਸ ਕਰਕੇ ਸਾਰੀ ਕੌਮ ਜਿਹੜੀ ਹੈ, ਪੰਥ ਹੈ, ਉਹ ਬਾਬਾ ਹਨੂਮਾਨ ਸਿੰਘ ਦਾ ਰਿਣੀ ਹੈ ਤੇ ਸਦਾ ਹੀ ਉਹਨਾਂ ਨੂੰ ਇਸੇ ਪ੍ਰੇਮ ਦੇ ਨਾਲ ਯਾਦ ਕਰਦੇ ਰਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਇਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਸਾਨੂੰ ਦੱਸਿਆ ਕਿ ਇਸ ਸਥਾਨ ਦੇ ਇਤਿਹਾਸ ਬਾਰੇ, ਕਿ ਜਿਵੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਤੋਂ ਬਾਅਦ ਜਥੇਦਾਰ ਸਿੰਘ ਸਾਹਿਬ ਬਾਬਾ ਹਨੂਮਾਨ ਸਿੰਘ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਗੱਦੀ ਸਾਂਭੀ ਅਤੇ ਇਸ ਅਸਥਾਨ 'ਤੇ ਉਹਨਾਂ ਨੇ ਇੱਥੇ ਆ ਕੇ ਸ਼ਹਾਦਤ ਪ੍ਰਾਪਤ ਕੀਤੀ ਪੰਜ ਸੌ ਸਿੰਘਾਂ ਦੇ ਨਾਲ। ਤਾਂ ਹੁਣ ਦਿਓ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।